ਤਰਨਤਾਰਨ 'ਚ ਸੱਤੇ ਗੈਂਗਸਟਰ ਦੇ ਦੋ ਗੁਰਗੇ ਗ੍ਰਿਫਤਾਰ, ਸੁਨਿਆਰੇ ਉੱਤੇ ਕੀਤੀ ਸੀ ਫਾਇਰਿੰਗ, ਬਣਨਾ ਚਾਹੁੰਦੇ ਸਨ ਅੱਜ ਦੇ ਸਮੇਂ ਦੇ ਜਿਉਣਾ ਮੋੜ। ਰੁਲਦੂ ਸਿੰਘ ਮਾਨਸਾ ਹੋ ਗਿਆ ਸਿੱਧਾ, ਹੰਸਰਾਜ ਨੇ ਸਰਕਾਰ ਕੋਲ ਕਿਸਾਨਾਂ ਦਾ ਇੱਕ ਵੀ ਮੁੱਦਾ ਨਹੀਂ ਚੁੱਕਿਆ, ਹੁਣ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆ ਰਿਹਾ। ਫਰੀਦਾਬਾਦ 'ਚ ਸਟੰਟ ਮਾਰਦੀ ਥਾਰ ਨੇ ਉਜਾੜ ਦਿੱਤਾ ਪਰਿਵਾਰ, ਧੀ ਦਾ ਪਹਿਲਾ ਜਨਮਦਿਨ ਵੀ ਨਹੀਂ ਮਨਾ ਪਾਇਆ ਪਰਿਵਾਰ, ਪਿਓ ਧੀ ਦੀ ਮੌਕੇ ਉੱਤੇ ਮੌਤ, ਦੂਜੀ ਧੀ ਅਤੇ ਮਾਂ ਹਸਪਤਾਲ 'ਚ ਲੜ ਰਹੀਆਂ ਮੌਤ ਨਾਲ ਜੰਗ। ਫਾਜ਼ਿਲਕਾ 'ਚ ਕਲਯੁਗੀ ਪੋਤਰਿਆਂ ਨੇ ਮੌਤ ਦੇ ਘਾਟ ਉਤਾਰੀ ਦਾਦੀ, ਜਾਇਦਾਦ ਪਿੱਛੇ ਕਰ ਛੱਡਿਆ ਵੱਡਾ ਕਾਰਾ, ਲੁੱਟ ਦੀ ਵਾਰਦਾਤ ਦਿਖਾਉਣ ਦੀ ਕੀਤੀ ਕੋਸ਼ਿਸ਼। ਸਿੱਧੂ ਮੂਸੇਵਾਲਾ ਕਤਲਕਾਂਡ 'ਚ ਯੂਪੀ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਬੁਲੰਦ ਸ਼ਹਿਰ ਤੋਂ ਫੜੇ ਤਿੰਨ ਮੁਲਜ਼ਮ। ਅੰਮ੍ਰਿਤਸਰ 'ਚ ਕਿਸਾਨਾਂ ਦਾ ਟਰੱਕਾਂ ਵਾਲਿਆਂ ਨਾਲ ਪਿਆ ਪੰਗਾ, ਵੇਅਰ ਹਾਊਸ ਦੇ ਗੋਦਾਮ ਅੱਗੇ ਬੈਠੇ ਧਰਨੇ ਉੱਤੇ ਟਰੱਕਾਂ ਦੀਆਂ ਲੱਗੀਆਂ ਲੰਮੀਆਂ ਕਤਾਰਾਂ। ਦਲਵੀਰ ਸਿੰਘ ਗੋਲਡੀ ਵੱਲੋਂ ਕਾਂਗਰਸ ਪਾਰਟੀ ਤੋਂ ਅਸਤੀਫਾ, ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ। ਦਿੱਲੀ ਆਬਕਾਰੀ ਨੀਤੀ ਮਾਮਲਾ, ਆਪ ਆਗੂ ਮਨੀਸ਼ ਸਿਸੋਦੀਆ ਨੂੰ ਨਹੀਂ ਮਿਲੀ ਜ਼ਮਾਨਤ। ਪਤਨੀ ਦੀ ਚਾਕੂ ਮਾਰ ਕੇ ਹੱਤਿਆ ਕਰਨ ਵਾਲੇ ਸ਼ਖਸ ਨੂੰ ਲੰਡਨ ਦੀ ਅਦਾਲਤ ਨੇ ਸੁਣਾਈ ਉਮਰ ਕੈਦ ਦੀ ਸਜ਼ਾ। ਅੰਮ੍ਰਿਤਸਰ 'ਚ ਅੱਧੀ ਰਾਤ ਨੂੰ ਝਾੜੀਆਂ 'ਚੋਂ ਨਿਕਲੇ ਤਿੰਨ ਬੰਦੇ, ਘੇਰ ਲਿਆ ਡਿਲੀਵਰੀ ਬੁਆਏ, ਸੀਸੀਟੀਵੀ 'ਚ ਕੈਦ ਹੋਈ ਵਾਰਦਾਤ, ਪੁਲਿਸ ਨੇ ਕੀਤੀ ਵੱਡੀ ਕਾਰਵਾਈ, ਬੱਤੀ ਬੋਰ ਦੀ ਰਿਵਾਲਵਰ ਅਤੇ ਜਿੰਦਾ ਕਾਰਤੂਸਾਂ ਸਣੇ ਦੋ ਬੰਦੇ ਕਾਬੂ।